ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਉਸ ਨੂੰ ਸੌਂਪ ਦਿਓ। ਜੀਵਨ ਵਿੱਚ, ਹਰ ਇੱਕ ਦੇ ਜੀਵਨ ਵਿੱਚ ਖੁਸ਼ੀ ਤੇ ਗਮ ਤੇ ਪਰੇਸ਼ਾਨੀਆਂ ਆਉਂਦੀਆਂ ਹਨ। ਇਹ ਜ਼ਿੰਦਗੀ ਦਾ ਨਾਮ ਹੀ ਖੁਸ਼ੀ ਤੇ ਗਮ ਹੈ। ਜੇਕਰ ਇਸ ਦੇ ਵਿੱਚ ਖੁਸ਼ੀ ਤੇ ਗਮ ਨਾ ਹੋਣ ਤਾਂ ਇਹ ਜ਼ਿੰਦਗੀ ਵੀ ਸਾਨੂੰ ਨੀਰਸ ਜਾਪਦੀ ਹੈ। ਹੁਣ ਇਹਦੇ ਵਿੱਚ ਆਉਂਦਾ ਹੈ, ਅਸੀਂ ਆਪਣੀ ਪਰੇਸ਼ਾਨੀ ਨੂੰ ਕਿਸ ਤਰ੍ਹਾਂ ਦੂਰ ਕਰ ਸਕਦੇ ਹਾਂ। ਸਭ ਉਸ ਨੂੰ ਸੌਂਪ ਦਿਓ। ਜੀਵਨ ਵਿੱਚ ਪਰੇਸ਼ਾਨੀ ਚਾਹੇ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਚਿੰਤਾ ਕਰਨ ਨਾਲ ਉਹ ਹੋਰ ਵੀ ਵੱਡੀ ਹੋ ਜਾਂਦੀ ਹੈ। ਖਾਮੋਸ਼ ਰਹਿਣ ਨਾਲ ਥੋੜ੍ਹੀ ਘੱਟ ਜਾਂਦੀ ਹੈ ਅਤੇ ਸਬਰ ਕਰਨ 'ਤੇ ਖਤਮ ਹੋ ਜਾਂਦੀ ਹੈ। ਪਰੰਤੂ ਉਸ ਪਰਮਾਤਮਾ ਨੂੰ ਜੇਕਰ ਆਪਣੀ ਪਰੇਸ਼ਾਨੀ ਸੌਂਪ ਦਈਏ ਤਾਂ ਉਹ ਖੁਸ਼ੀਆਂ ਵਿੱਚ ਬਦਲ ਜਾਂਦੀ ਹੈ। ਇਹ ਮੇਰੀ ਕਹਾਣੀ ਸਿਰਫ ਇੰਨੀ ਸੀ ਕਿ ਸਭ ਕੁਛ ਆਪਣਾ ਉਸ ਨੂੰ ਸੌਂਪ ਦਿਓ। ਤੇ ਸੌਂਪਣਾ ਹੈ ਬਹੁਤ ਸੌਖਾ, ਪਰ ਅਸੀਂ ਉਸ ਨੂੰ ਸੌਂਪਣ ਦੀ ਕੋਸ਼ਿਸ਼ ਹੀ ਨਹੀਂ ਕਰਦੇ।